ਕਣਕ ਬਾਰੇ।
ਮਾਮਲਾ ਜੀ ਕਣਕ ਦੇ ਜ਼ਿਆਦਾ ਸੁੰਡੀ ਕਾਰਨ ਅੱਜ ਇਹਦੀ ਤੀਜੀ ਵਾਰ ਬਿਜਾਈ ਹੋ ਰਹੀ ਹੈ ਜੀ। ਪਹਿਲਾਂ ਬੀਜੀ, ਫਿਰ ਇਹ 'ਚ ਛਿੱਟਾ ਲਾਇਆ, ਅੱਜ ਦੁਬਾਰੇ ਫਿਰ ਬੀਜੀ। ਵੀ ਹੱਲ ਤਾਂ ਇਹਦਾ ਕੋਈ ਹੈ ਨਹੀਂ, ਵੀ ਸਰਕਾਰ ਮੁਆਵਜ਼ਾ ਜ਼ਰੂਰ ਦੇਵੇ, ਫਿਰ ਕਿਸਾਨ ਬਚੂ, ਨਹੀਂ ਮੁਸ਼ਕਲ।
ਸਾਡਾ ਪਰਾਲੀ ਦਾ ਵੀ ਹੱਲ ਕਰੇ।
ਕਿਉਂ ਪਰਾਲੀ ਵਿੱਚ ਜ਼ਿਆਦੇ ਆ ਜੀ, ਅੱਗ ਉਹਨਾਂ ਨੇ ਲਾਉਣ ਨਹੀਂ ਦਿੱਤੀ, ਉਹ ਜੀਆ ਜੰਤ ਵਿੱਚੋਂ ਤਿਆਰ ਹੋ ਜਾਂਦਾ। ਜੇ ਆਪਾਂ ਅੱਗ ਲਾਈਏ ਤਾਂ ਜੀਆ ਜੰਤ ਜਿਹੜਾ ਮਾੜਾ ਮੋਟਾ ਕੋਈ ਆਂਡਾ ਕੱਪਾ ਮੱਚ ਜਾਂਦਾ। ਇਹ ਤੀਜੀ ਵਾਰ ਬਜਾਉਂਦਾ ਜਿਹਦੀ ਅੱਜ ਹੱਲ ਇਹਦਾ ਕੋਈ ਵੀ ਮਜਬੂਰੀ ਆ ਬਸ ਇੱਕ। ਹੁਣ ਵੀ 20 ਦਿਨ ਤਾਂ 25 ਦਿਨ ਤਾਂ ਉੱਗਰਦੀ ਨਹੀਂ ਇਹ, ਗਾਹਾਂ ਪ੍ਰਮਾਤਮਾ ਦੇ ਹੱਥਾਂ। ਵੀ ਮੁਆਵਜ਼ਾ ਸਾਡੀ ਹੱਥ ਬੰਨ੍ਹ ਕੇ ਬੇਨਤੀ ਆ, ਜ਼ਰੂਰੀ ਕਿਸਾਨ ਨੂੰ ਦੇਣ।
ਕਿੰਨਾ ਕੁ ਖਰਚਾ ਇਦੋਂ ਪਹਿਲਾਂ ਇੱਕ ਕਿੱਲੇ ਦਾ?
ਖਰਚਾ ਜਿਹਦਾ 16,000, 16-17 ਹਜ਼ਾਰ ਏਕੜ ਖਾ ਗਿਆ। ਕੋਈ ਤੀਜੀ ਵਾਰ ਬਿਜਾਈ ਹੋ ਗਈ ਜੀ। ਪਹਿਲਾਂ ਸੁਪਰ ਸੀਡਰ ਨਾਲ ਬੀਜੀ, ਫਿਰ ਪਾਣੀ ਤੇ ਛਿੱਟਾ ਲਾਇਆ, ਹੁਣ ਸੁਪਰ ਸੀਡਰ ਨਾਲ ਫਿਰ ਬੀਜੀ ਇਹਨੇ। ਤੀਜੀ ਵਾਰ ਬਿਜਾਈ ਆ, ਮਸਾਂ ਡੀਏਪੀ ਪਹਿਲਾਂ ਲੈਤੀ ਸੀ, ਹੁਣ ਬਸ ਮੈਂ 10-20 ਸੇਰ ਪਾ ਕੇ ਬੀਜਦੇ ਆ। ਕੋਈ ਐਡੀ ਮੱਲੋ ਮੱਲੀ ਸਾਨੂੰ ਨਾਲ ਹੋਰ ਸਮਾਨ ਚੁਕਾਉਂਦੇ ਆ, ਉਹ ਕਿਸਾਨ ਦੀ ਮਜਬੂਰੀ ਆ ਲੈਣਾ। ਜੇ ਉਹ ਨਹੀਂ ਲੈਂਦੇ ਤਾਂ ਡੀਏਪੀ ਨਹੀਂ ਦਿੰਦੇ। ਵੀ ਸਾਰੇ ਮਤਲਬ ਵੱਢਣ ਤੇ ਹੀ ਆ। ਹਾਂ, ਵੀ ਸਾਨੂੰ ਆਪਦੇ ਮੁਤਾਬਕ ਹੀ ਚੱਲਣ ਦੇ, ਫੇਰ ਤਾਂ ਅਸੀਂ ਬਚਾਂਗੇ, ਨਹੀਂ ਸਾਡੀ ਮੁਸ਼ਕਲ। ਵੀ ਸੈਂਟਰ ਨੂੰ, ਪੰਜਾਬ ਨੂੰ ਬੇਨਤੀ ਆ ਵੀ ਮੁਆਵਜ਼ਾ ਕਿਸਾਨ ਨੂੰ 40,000 ਦੇਣ, ਫੇਰ ਬਚਾਂਗੇ, ਨਹੀਂ ਮੁਸ਼ਕਲ।
ਕਿੰਨਾ ਕੁ ਦਿਲ ਦੁਖੀ ਹੁੰਦਾ ਜੀ ਇੰਨਾ ਕੁ ਮਿਹਨਤ ਕਰਕੇ?
ਦਿਲ ਜੀ ਜਦੋਂ ਐਡੀ ਫਸਲ ਅਸੀਂ ਪਾਲ ਕੇ ਵਾਹੁੰਦੇ ਆ ਤਾਂ ਬਸ ਅੱਖਾਂ ਬੰਦ ਕਰਕੇ ਵਾਹੁੰਦੇ ਆ, ਨਹੀਂ ਸਾਹਮਣੇ ਤੇ ਵਾਹੀ ਨਹੀਂ ਜਾਂਦੀ। ਜਦੋਂ ਅਸੀਂ ਸਪਰੇਅ ਕਰਦੇ ਆ ਉਦੋਂ ਵੀ ਨਿਗਾਹ ਨਾਲ ਲੰਘਦੇ ਆ ਵੀ ਕਿਤੇ ਬੂਝਾ ਨਾ ਮੱਧਿਆ ਜਾਵੇ, ਤੇ ਅੱਜ ਰੂਟਾਵੀਟਰ, ਅੱਜ ਸੁਪਰ ਸੀਡਰ ਚੱਲੀ ਜਾਂਦਾ। ਮਜਬੂਰੀ ਬਹੁਤ ਜ਼ਿਆਦਾ, ਕਿਉਂ ਸਾਡਾ ਮਸਲਾ ਹੀ ਇਹਦੇ ਤੇ ਆ, ਹੋਰ ਤਾਂ ਕੋਈ ਆਮਦਨ ਹੈ ਹੀ ਨਹੀਂ, ਨਾ ਕੋਈ ਮੁਲਾਜ਼ਮ, ਨਾ ਕੋਈ ਹੋਰ ਧੰਦਾ, ਬਸ ਖੇਤੀ ਆ। ਇੱਥੇ ਆਹ ਏਰੀਏ, ਨਹਿਰ ਏਰੀਏ 'ਚ ਜੀ 85,000 ਨੂੰ ਵਾਹਣ ਏਕੜ ਠੇਕੇ ਤੇ ਆ, ਤੇ ਸਾਰਾ ਏਰੀਆ ਇਹ ਖਤਮ ਆ, ਜਿਹੜਾ ਨਹਿਰ ਦਾ ਏਰੀਆ ਸਾਰਾ ਹੀ ਖਤਮ ਆ। ਛੇਵੇਂ ਛੇਵੇਂ ਚ ਹੋਊ 500 ਏਕੜ।
ਪ੍ਰਸ਼ਾਸਨ ਦੇ ਅਧਿਕਾਰੀ ਕੋਈ ਪਹੁੰਚੇ?
ਕੋਈ ਨਹੀਂ ਆਇਆ ਜੀ, ਨਾ ਸੈਟਲਾਈਟ, ਜਦੋਂ ਜਹਾਜ਼ ਲੰਘਦਾ ਸੀ ਤਾਂ ਦੇਣੇ ਵੀ ਕਿਤੇ ਸੈਟਲਾਈਟ ਆ ਗਿਆ ਦੇਖਣ ਨੂੰ, ਕੁਛ ਨਹੀਂ। ਜਿਨ੍ਹਾਂ ਦੀ ਡਿਊਟੀ ਲਾਈ ਸੀ ਉਹ ਨਹੀਂ ਆਏ, ਕੋਈ ਡੀਸੀ ਨਹੀਂ ਆਇਆ, ਕੋਈ ਖੇਤੀਬਾੜੀ ਨਹੀਂ ਆਈ, ਕੁਛ ਨਹੀਂ। ਅੱਗ ਲਾਉਣ ਵੇਲੇ ਜ਼ਰੂਰ ਫਿਰਦੇ ਸੀ, ਉਦੋਂ ਸਾਨੂੰ ਰੋਕਦੇ ਸੀ, ਅੱਜ ਕੋਈ ਨਹੀਂ ਆ ਰਿਹਾ। ਹਰੇਕ ਚੈਨਲ ਤੇ ਚੱਲੀ ਜਾਂਦੀ ਆ, ਹਰੇਕ ਪਿੰਡ ਤੇ ਚੱਲੀ ਜਾਂਦੀ ਆ, ਹਰੇਕ ਪਿੰਡ ਦੀ ਖਬਰ ਚੱਲੀ ਜਾਂਦੀ ਆ।
ਇਲੈਕਸ਼ਨ ਹੋਣ ਤੋਂ ਪਹਿਲਾਂ ਮੁੱਖ ਮੰਤਰੀ ਸਾਹਿਬ ਕਹਿੰਦੇ ਸੀ ਕਿ ਮੈਂ ਇੱਕ ਕਿਸਾਨ ਦਾ ਪੁੱਤ ਹਾਂ, ਮੈਂ ਕਿਸਾਨ ਦੇ ਨਾਲ ਖੜੂੰਗਾ। ਕਿਵੇਂ ਦੇਖਦੇ ਹੋ ਉਹਨਾਂ ਗੱਲਾਂ ਨੂੰ?
ਮੁੱਖ ਮੰਤਰੀ ਤਾਂ ਜੇ ਕਿਸਾਨ ਦਾ ਪੁੱਤ ਕਹਿੰਦਾ ਸੀ ਤਾਂ ਹੀ ਉਹਦੇ ਤੇ ਲੋਕ ਭਿੱਜ ਗਏ, ਪਰ ਉਹ ਰਹੇ ਹੀ ਨਹੀਂ। ਕੱਲਾ ਬਸ ਉਹਦੇ ਕੋਲ ਲਚਕਰਾ, ਕੱਲੇ ਟੁਚਕਲੇ। ਬਾਦਲ ਕੇ ਖਤਮ ਹੋ ਗਏ, ਹਜੇ ਵੀ ਬਾਦਲ ਕਿਆਂ ਨੂੰ ਫੜੀ ਬੈਠਾ। ਉਹ ਤਾਂ ਖਤਮ ਹੋ ਜੇ, ਮਾੜੇ ਸੀ ਤਾਂ ਲੋਕਾਂ ਨੇ ਲਾਤੇ ਸੀ। ਤੂੰ ਆਪਾਂ ਕਿਸਾਨਾਂ ਵਾਸਤੇ ਕੀ ਕਰਿਆ? ਰੌਲਾ ਤੇ ਇਹਦਾ ਨਾ ਕੋਈ ਬਿਆਨ ਨਹੀਂ ਉਹਦਾ ਜੀ। ਅਸੀਂ ਦਿਨ ਰਾਤ ਮੋਬਾਈਲ ਵੇਖਣਾ, ਉਹਦਾ ਕੋਈ ਬਿਆਨ ਹੀ ਹੈ ਨਹੀਂ ਕਿਸਾਨ ਵਾਸਤੇ, ਕੱਲੇ ਟੁਚਕਲੇ। ਉਦੋਂ ਵੀ ਉਹੀ ਸੀ ਤੇ ਅੱਜ ਵੀ ਉਹੀ। ਉਦੋਂ ਸੈਂਟਰ 'ਚ ਕਹਿੰਦਾ ਹੁੰਦਾ ਸੀ ਵੀ ਕਿਸਾਨਾਂ ਤੋਂ ਦਾਣੇ ਲੈ ਲਏ ਤੇ ਪਰਾਲੀ ਵੇਲੇ ਪਰਚਾ, ਅੱਜ ਆਪ ਕਰੇ ਉਹੀ ਲੀਹਾਂ ਦੇ ਆਪ ਤੁਰ ਪਿਆ।
ਠੀਕ ਹੈ।
ਹਾਂ।